ਨੂੜਾਂ ਦੇਖ ਤੂੰ, ਧਾਰਾਂ ਧੂਰਾਂ ਦੇਖੋ ਬਾਈ ਦਰਸ਼ਕ ਵੀਰ। ਹਾਂ, ਬੜੀਆਂ ਬਾਈ ਸਾਫ ਸੂਫ ਧਾਰਾਂ ਧੂਰਾਂ ਬੜੀਆਂ ਹਨਾ।
ਹਾਂ, ਇਹ ਤਾਂ ਮੈਂ ਹੋਰ ਚੋਣਾ ਬਾਈ।
ਠੀਕ ਹੈ ਬਾਈ। ਕੁਲਦੀਪ ਬਾਈ, ਕੀ ਫਿਰ ਇਹਦਾ ਮੁੱਲ ਕਰਦੇ ਆ ਬਾਈ ਆਪਾਂ?
ਮੁੱਲ ਜੇ ਬਾਈ ਇਹਦਾ ਕਿਸੇ ਹੋਰ ਤਗੜੇ ਬਰੀਡਰ ਕੋਲ ਹੋਵੇ ਤਾਂ 85 90 ਤੋਂ ਘੱਟ ਦਊਗਾ ਨਹੀਂ।
ਨਾ ਵੱਛੀ ਹੁੰਦੀ ਫਿਰ ਇਹਨੇ ਤੈੜ ਤੋੜਤੀ ਜਾਣਾ।
ਫਿਰ ਬਾਈ ਇਹ 85,000 ਰੁਪਏ ਦੀ ਸੀ।
ਹਾਂ, ਹਨਾ।
ਹਾਂਜੀ, ਦਾ ਹਿਸਾਬ ਕੋਈ ਨਹੀਂ। ਬਹੁਤ ਲੇਵਾ ਬਣਾਉਗੀ। ਪਹਿਲੇ ਸੂਏ ਲੇਵਾ ਬਹੁਤ ਚੰਗਾ ਜਿਹੜਾ।
ਠੀਕ ਹੈ ਬਾਈ।
20 ਕਿਲੋ ਇਹਨੇ ਪਹਿਲੇ ਸੂਏ।
ਹਾਂਜੀ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਫੇਰ ਪਹੁੰਚੇ ਹਾਂ ਤਲਵੰਡੀ ਭਾਈ ਫਿਰੋਜ਼ਪੁਰ ਏਰੀਏ ਦੇ ਵਿੱਚ ਤੇ ਬਾਈ ਕੁਲਦੀਪ ਕੋਲੇ ਆਏ ਆ। ਤੇ ਸਭ ਤੋਂ ਪਹਿਲਾਂ ਬਾਈ ਕੁਲਦੀਪ, ਸਵਾਗਤ ਕਰਦੇ ਆ ਆਪਣੇ ਚੈਨਲ ਤੇ ਜੀ।
ਹਾਂਜੀ, ਤੁਹਾਡਾ ਸਵਾਗਤ ਕਰਦਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਕੁਲਦੀਪ, ਸਭ ਤੋਂ ਪਹਿਲਾਂ ਤਾਂ ਜਿਹੜੇ ਵੀਰ ਨਵੇਂ ਜੁੜੇ ਆ ਹਨਾ, ਉਹਨਾਂ ਨੂੰ ਆਪਾਂ ਆਪਣੀ ਫਾਰਮ ਦੀ ਲੋਕੇਸ਼ਨ ਦੱਸ ਦਈਏ, ਆਪਾਂ ਕਿਹੜੀ ਜਗ੍ਹਾ ਤੇ ਖੜੇ ਆ ਬਾਈ?
ਬਾਈ ਇਹ ਤਲਵੰਡੀ ਭਾਈ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਨੇੜੇ ਦਾਣਾ ਮੰਡੀ ਬੈਕ ਸਾਈਡ ਹੈਗੀ ਆ, ਨਾਲ ਹੀ ਛੀਨਾ ਫਾਰਮ ਆ ਵੀਰੇ।
ਠੀਕ ਹੈ।
ਹਾਂਜੀ।
ਕੁਲਦੀਪ ਵੀਰੇ, ਅੱਜ ਦੀ ਕੀ ਅਪਡੇਟ ਆ ਵੀ ਕਿੰਨੇ ਜਾਨਵਰ ਹੋਣਗੇ ਵੀਡੀਓ ਦੇ ਵਿੱਚ ਬਾਈ?
ਆਪਣੇ ਕੋਲ ਦੋ ਜਾਨਵਰ, ਇੱਕ ਪਿਓਰ ਜਰਸੀ ਦੂਜਾ ਸੂਆ ਬਾਈ।
ਠੀਕ ਆ ਬਾਈ।
ਹਾਂਜੀ, ਇੱਕ ਡੱਬੀ ਵਹਿੜ ਆ ਬਾਈ, ਗੱਭਣ ਆ ਉਹ।
ਠੀਕ ਆ ਬਾਈ, ਉਹ ਕਿੰਨਵੇਂ ਸੂਏ ਬਾਈ?
ਦੂਜਾ ਸੂਆ ਦੋਨੇ ਹੀ।
ਠੀਕ ਆ ਬਾਈ। ਕੁਲਦੀਪ, ਕੀ ਰੇਟ ਹੋਣਗੇ ਵੀ ਜਾਣੀ ਕਿ ਇਹ ਵੀਡੀਓ ਦੇ ਵਿੱਚ ਦੋਨਾਂ ਗਾਈਆਂ ਦੇ, ਕਿੱਥੋਂ ਕੁ ਲੈ ਕੇ ਆਣਾ ਕਿੱਥੋਂ ਤੱਕ?
ਬਾਈ ਜਿਹੜੀ ਤਾਂ ਜਰਸੀ ਪੰਜਾਬ ਵਾਲੀ ਆ, ਉਹਦਾ ਹਰੇਕ ਨੂੰ ਪਤਾ ਰੇਟ ਥੋੜਾ ਜਿਹਾ ਹਾਈ ਹੁੰਦਾ।
ਹਾਈ ਆ ਬਾਈ, ਹਾਂ।
ਤੇ ਚੰਗੇ ਦੁੱਧ ਲਈ ਚੰਗਾ ਫੈਟ ਹੁੰਦਾ ਇਹਦਾ, ਯਾਨੀ ਕਿ 20 ਕਿਲੋ ਦੀ ਮਾਲਕਣ ਹੈਗੀ ਆ, 20 ਕਿਲੋ ਦੁੱਧ ਆਰਾਮ ਨਾਲ ਬਾਈ ਚਵਾ ਦੂਗੀ ਇਹ।
ਠੀਕ ਆ ਬਾਈ। ਚਲੋ ਪਹਿਲਾਂ ਆਪਾਂ ਇਹਦੀ ਡਿਟੇਲ ਹੀ ਪੁੱਛ ਲਈਏ ਹਨਾ ਬਾਈ। ਬਾਈ ਕੁਲਦੀਪ, ਕਿੰਨਵੇਂ ਸੂਏ ਆ ਤੇ ਕੀ ਜਾਣੀ ਕਿ ਦੁੱਧ ਦਾ ਇਹਦਾ ਮਾਲਕ ਨੇ ਦੱਸਿਆ ਤੈਨੂੰ ਹਨਾ ਬਾਈ?
ਬਾਈ ਜੀ ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਆ।
1 ਵਜੇ ਸੂਈ ਆ, 4 ਵਜੇ ਜੇਰ ਪੈ ਗਈ ਆ।
ਠੀਕ ਆ ਬਾਈ।
ਚੋ ਲਈ ਆ, 5 ਕਿਲੋ ਬੋਲਾ ਚੋਇਆ ਬਾਈ ਬੱਚੇ ਨੂੰ ਚੁੰਘਾ ਚੁੰਘੂ ਕੇ।
ਠੀਕ ਆ ਬਾਈ।
ਹਾਂਜੀ।
ਤੇ ਆਹ ਦਰਸ਼ਕ ਵੀਰੋ ਹਨਾ ਵੀ ਬੱਚਾ ਬਾਈ ਬਰੀਡ ਬਰੂਡ ਚ ਬੜਾ ਤਾਂ ਵੱਛਾ ਕਿ ਵੱਛੀ ਬਾਈ?
ਵੱਛਾ ਬਾਈ, ਵੱਛਾ।
ਜੇ ਕਿਤੇ ਵੱਛੀ ਹੁੰਦੀ ਬਾਈ ਤਹਿ ਤੋੜਦੀ ਸੀ ਹਨਾ, ਹਨਾ, ਕਿਉਂਕਿ ਜਿਵੇਂ ਕੰਨ ਕੁੰਨ ਦੇਖ ਹਨਾ ਬੱਚੇ ਦਾ।
ਹਾਂਜੀ, ਹਾਂਜੀ।
ਤੇ ਕੁਲਦੀਪ ਬਾਈ, ਇੱਕ ਵਾਰੀ ਤੋਰ ਹਨਾ, ਫਿਰ ਆਪਾਂ ਇਹਨੂੰ ਦਰਸ਼ਕਾਂ ਨੂੰ ਕਰਾਂ ਦਰਸ਼ਨ ਕਰਾ ਦਈਏ ਇਹਦੇ, ਫਿਰ ਆਪਾਂ ਰੇਟ ਰੂਟ ਵੀਡੀਓ ਦੇ ਵਿੱਚ ਹੀ ਕਰਾਂਗੇ ਇਹਨੂੰ ਹਨਾ। ਤੇ ਲਓ ਵੀ ਦਰਸ਼ਕ ਵੀਰੋ, ਜਰਸੀਆਂ ਦੇ ਜਿਹੜੇ ਸ਼ੌਕੀਨ ਆ। ਇਹ ਕੁਲਦੀਪ ਬਾਈ ਮੇਰੇ ਹਿਸਾਬ ਨਾਲ ਦੁੱਧ ਵੀ ਚੰਗਾ ਹੁੰਦਾ ਇਹਦਾ ਹਨਾ ਬਾਈ?
6 ਫੈਟ ਆ ਜਾਂਦੇ ਬਾਈ ਇਹਨੇ, 6 ਤੋਂ ਘਟਦੀ ਨਹੀਂ ਫੈਟ ਇਹਨਾਂ ਦੀ ਬਾਈ।
ਫੈਟ ਨਹੀਂ ਘਟਦੀ ਹਨਾ ਬਾਈ। ਤੇ ਲੈ ਬਈ ਹਨਾ ਦਰਸ਼ਕੋ, ਚੈੱਕ ਕਰਾ ਦਈਏ ਤੁਹਾਨੂੰ। ਤੇ ਬਾਈ ਅਡਰ ਵੀ ਜਿਵੇਂ ਆਪਾਂ ਕਹਿ ਦਈਏ ਪੂਰਾ ਸਾਫ ਤੇ ਜਿਵੇਂ ਫਿੱਟ ਅਡਰ ਹੁੰਦਾ ਹਨਾ।
ਫਸੀ ਪਈ ਸੀਗੀ, ਸਾਨੂੰ ਇਸ ਵਕਤ ਚੋਣੀ ਪਈ, ਇਹ ਲੰਮੀ ਪੈ ਜਾਂਦੀ ਸੀ।
ਹਾਂ, ਰੋਕ ਬਾਈ ਇੱਕ ਵਾਰੀ ਫੇਰ ਆਪਾਂ ਇਹਦਾ ਗੇੜਾ ਇੱਕ ਵਾਰੀ ਫੇਰ ਕਢਾ ਦਈਏ। ਆ ਦੇਖ ਬਾਈ, ਜਿਵੇਂ ਧਾਰਾਂ ਨਿਕਲਣ ਲੱਗ ਗਈਆਂ ਬਾਈ ਹਨਾ।
ਫਸੀ ਪਈ ਸੀ ਬਾਈ, ਮਸਾਂ ਅਸੀਂ ਯਾਨੀ ਕਿ ਫਿਰ ਚੋ ਚਾ ਕੇ ਇਹਨੂੰ।
ਹਾਂ, ਜਿਵੇਂ ਹਲੇ ਬੌਲੇ ਜਾਂ ਜਿਵੇਂ ਬੌਲਾ ਜਾਨਵਰ ਦਾ ਉਹ ਨਿਕਲਦਾ ਨਹੀਂ ਹਨਾ, ਦੇਖ ਜਿਵੇਂ। ਤੇ ਲਓ ਵੀ ਦਰਸ਼ਕ ਵੀਰੋ, ਇੱਕ ਵਾਰੀ ਮੈਂ ਫੇਰ ਤੋਰਦਾ ਤੇ ਇੱਥੇ ਰੋਕ ਲਈ ਕੁਲਦੀਪ ਇੱਕ ਵਾਰੀ, ਮੈਂ ਥਣ ਦਿਖਾ ਦਾਂ ਇਹਦੇ। ਤੇ ਹਾਂ, ਬੱਚੇ ਦਾ ਕਰਕੇ ਥੋੜਾ ਕਰਦੀ ਹੈ ਹਨਾ। ਤੇ ਅਡਰ ਵੀ ਬਾਈ ਪੂਰਾ ਜਿਵੇਂ ਫਿੱਟ ਹਨਾ। ਲੈ ਬਾਈ ਬੰਨ੍ਹ ਕੁਲਦੀਪ ਆਪਾਂ ਇਹਨੂੰ ਹਨਾ ਇੱਕ ਵਾਰੀ। ਤੇ ਦਰਸ਼ਕ ਵੀਰੋ, ਰੇਟ ਮੈਂ ਕਰੂੰਗਾ ਕਿਉਂਕਿ ਬੱਚੇ ਦਾ ਦੇਖੋ ਜਾਨਵਰ ਕਰਦਾ ਹੀ ਹੈ ਨਾ, ਨਵਾਂ ਹਨਾ।
ਅੱਜ ਸੂਈ ਹੈ ਨਾ ਫਿਰ।
ਹਾਂ, ਤਾਜੀ ਸੂਈ ਕਰਕੇ ਕਰਨਾ ਹੀ ਹੈ ਨਾ ਬਾਈ।
ਹਾਂਜੀ।
ਤੇ ਮੈਂ ਮੁੱਲ ਮੁੱਲ ਹਨਾ ਪੁੱਛ ਕੇ ਦੱਸਦਾ ਬਾਈ ਨੂੰ, ਤੇ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਤੇ ਇਸ ਵਾਰੀ ਵੀ ਆਪਾਂ ਪੁੱਛਦੇ ਆ ਬਾਈ ਤੋਂ। ਤੇ ਕੁਲਦੀਪ ਬਾਈ, ਕੀ ਇਹਦੀ ਦੁੱਧ ਦੀ ਗਾਰੰਟੀ ਲੈਂਦੇ ਆ ਆਪਾਂ ਹਨਾ ਵੀ ਅੰਦਾਜ਼ਾ ਜਿਵੇਂ?
18-20 ਕਿਲੋ ਦੁੱਧ ਇਹਨੇ ਮੌਜ ਨਾਲ ਦੇ ਦੇਣਾ ਬਾਈ।
ਠੀਕ ਆ ਬਾਈ।
ਬਾਕੀ ਪਾਣ ਦੇ ਸਿਰ ਤੇ ਆ, ਖੁਰਾਕ ਦੇ ਸਿਰ ਤੇ, ਟੈਟ ਲੇਵੇ ਦੀ ਆ। ਯਾਨੀ ਕਿ ਮੈਂ ਤੁਹਾਨੂੰ 5 ਕਿਲੋ ਬੋਲਾ ਚੋ ਲਿਆ, ਨਹੀਂ ਤੇ ਤੁਰਿਆ ਨਹੀਂ ਜਾਂਦਾ ਸੀ।
ਤੁਰਿਆ ਨਹੀਂ ਜਾਂਦੇ ਬਾਈ ਹਨਾ।
ਬੈਠਾ ਵੀ ਨਹੀਂ ਜਾਂਦਾ ਸੀ, ਇੱਕ ਲੱਤ ਨਾ ਫਿਰ ਮੁੜ ਕੇ ਐਂ ਮਾਰੀ ਜਾਂਦੀ ਸੀ ਇਹ।
ਉਹ ਅਕੜਾ ਜ਼ਿਆਦਾ ਹੋ ਜਾਂਦਾ ਹਨਾ।
ਜ਼ਿਆਦਾ ਸੀਗਾ ਤੇ ਫਿਰ ਇਹਦਾ ਮੈਂ ਕੜਾ ਲਾਇਆ, ਫਿਰ ਇਹ ਬੈਠੀ, ਫਿਰ ਜੇਰ ਪਈ ਇਹਦੀ।
ਠੀਕ ਹੈ ਬਾਈ। ਕੁਲਦੀਪ ਬਾਈ, ਕੀ ਫਿਰ ਇਹਦਾ ਮੁੱਲ ਮੁੱਲ ਕਰਦੇ ਆ ਬਾਈ ਆਪਾਂ?
ਮੁੱਲ ਜੇ ਬਾਈ ਇਹਦਾ ਕਿਸੇ ਹੋਰ ਤਗੜੇ ਬਰੀਡਰ ਕੋਲ ਹੋਵੇ ਤੇ ਉਹ 85 90 ਤੋਂ ਘੱਟ ਦਊਗਾ ਨਹੀਂ। ਆਪਾਂ 75,000 ਦੀ ਦੇ ਦਾਂਗੇ ਬਸ।
ਠੀਕ ਆ ਬਾਈ।
75,000 ਦੇਣੀ ਹੈ।
ਵਾਹ, 75,000 ਓਕੇ ਜਮਾ ਬਸ।
ਹਾਂਜੀ।
ਅਜੇ ਮੁੱਲ ਕਰਨ ਨੂੰ ਆਪਾਂ 80,000 ਕਰ ਦਿੰਦੇ ਹਨਾ, ਵੀ 75,000 ਦੀ ਆਪਾਂ ਦੇ ਦਾਂਗੇ ਹਨਾ।
ਦੇ ਦਾਂਗੇ, ਸੀਲ ਠੰਡੀ ਆ ਇਹ।
ਹਾਂ।
ਕੋਈ ਵਾਸਤਾ ਨਹੀਂ ਭਲਾ ਆਈਂ ਬਾਈ ਥੱਲੇ।
ਹਾਂ।
ਆਈਂ ਧਾਰਾਂ ਮਾਰੀ ਜਾਓ।
ਬਾਈ ਹਾਂ, ਬਾਕੀ ਬਾਈ ਦੇਖ, ਹਾਂ ਜਿਵੇਂ ਹਾਂ ਦੇਖ ਤੂੰ ਹਨਾ।
ਹਾਂ।
ਵੀ ਨਾੜਾਂ ਨੂੜਾਂ ਦੇਖ ਤੂੰ, ਧਾਰਾਂ ਧੂਰਾਂ ਦੇਖੋ ਬਾਈ ਦਰਸ਼ਕ ਵੀਰੋ। ਹਾਂ, ਬੜੀਆਂ ਬਾਈ ਸਾਫ ਸੂਫ ਧਾਰਾਂ ਧੂਰਾਂ ਬੜੀਆਂ ਹਨਾ।
ਹਾਂ, ਇਹ ਤਾਂ ਮੈਂ ਹੋਰ ਚੋਣਾ ਬਾਈ।
ਹਾਂ।
ਇਹ ਤਾਂ ਹੋਰ ਹਾਂਜੀ।
ਹੌਲੀ ਕਰ ਦੇਂਗਾ ਨਾ ਬਾਈ। ਚੱਲ ਠੀਕ ਆ ਬਾਈ ਹਨਾ। ਆ ਬਾਈ ਕੁਲਦੀਪ, ਦੂਸਰੇ ਨੰਬਰ ਵਾਲੀ ਦੀ ਵੀ ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਵੀ ਬਾਈ ਦੂਜਾ ਸੂਆ।
ਦੂਜੇ ਸੂਏ ਸੂਗੀ ਇਹ ਬਾਈ?
ਦੂਜੇ ਸੂਏ ਸੂਗੀ।
ਕਿੰਨਾ ਟਾਈਮ ਲੈਂਦੀ ਆ ਕੁਲਦੀਪ ਅਜੇ?
10 ਦਿਨ ਪਏ ਇਹਦੇ।
10 ਦਿਨ।
10 ਦਿਨ ਪਏ ਆ।
ਹਲੇ
ਇਹ 10 ਦਿਨਾਂ ਨੂੰ ਇਹਨੇ ਲੇਵਾ ਇੰਨਾ ਕੁ ਬਣਾ ਲੈਣਾ ਜਿਹਦਾ ਹਿਸਾਬ ਕੋਈ ਨਹੀਂ। ਬਹੁਤ ਲੇਵਾ ਬਣਾਊਗੀ। ਪਹਿਲੇ ਸੂਏ ਲੇਵਾ ਬਹੁਤ ਚੰਗਾ ਜਿਹੜਾ।
ਠੀਕ ਹੈ ਬਾਈ।
20 ਕਿਲੋ ਇਹਨੇ ਪਹਿਲੇ ਸੂਏ ਦੁੱਧ ਦਿੱਤਾ ਇਹਨੇ।
ਠੀਕ ਹੈ ਬਾਈ। ਕੁਲਦੀਪ, ਇੱਕ ਵਾਰੀ ਤੋਰ ਫੇਰ ਇਹਦੇ ਬਾਰੇ ਹਨਾ ਆਪਾਂ ਗੱਲਬਾਤ ਕਰਦੇ ਆ। ਤੇ ਦਰਸ਼ਕ ਵੀਰੋ, ਕਿਉਂਕਿ ਠੰਡ ਦਾ ਮੌਸਮ ਆ ਤੇ ਬਾਕੀ ਕੁਲਦੀਪ ਬਾਈ ਦਾ ਹਿਸਾਬ ਕਿਤਾਬ ਇਦਾਂ ਹੀ ਦਾ, ਕਹਿੰਦਾ ਬਾਈ ਆਪਾਂ ਤੰਗ ਨਹੀਂ ਕਰਨੇ ਨਵਾ ਕੇ ਜਾਨਵਰ ਕਿ ਨਹੀਂ। ਬਿਲਕੁਲ ਹਨਾ ਵੀ, ਨਹੀਂ ਤਾਂ ਸ਼ੈਂਪੂ ਸ਼ੂਪੂ ਲਾ ਕੇ ਚਮਕਾਈ ਜਾਂਦੀ ਕਿ ਨਹੀਂ। ਤੇ ਦੇਖੋ ਹਾਂ।
ਥਣ ਕੱਢਾਂ ਓਕੇ ਰਿਪੋਰਟਾਂ ਇਹਨੇ।
ਹਾਂ, ਬੰਨ੍ਹ ਕੁਲਦੀਪ ਇਹਨੂੰ ਹਨਾ ਬਾਈ।
ਮਾੜੀ ਖੋਲ।
ਤੇ ਥਣ ਤੁਸੀਂ ਦੇਖੋ ਹਨਾ ਵੀ ਜਿਵੇਂ ਕੁਲਦੀਪ ਹਲੇ ਤਾਂ ਸ਼ੁਰੂ ਹੀ ਹੋਈ ਹੈ ਬਾਈ ਇਹ ਹਨਾ।
ਹਾਂਜੀ, ਹਾਂਜੀ।
ਥਣਾਂ ਥੁਣਾਂ ਰੋਕੀ ਇੱਕ ਵਾਰੀ, ਆਪਾਂ ਥਣ ਦਿਖਾ ਦਈਏ ਇੱਕ ਵਾਰੀ ਹਨਾ। ਤੇ ਲਓ ਵੀ ਹਨਾ, ਤੇ ਕੁਲਦੀਪ ਬੰਨ੍ਹ ਇਹਨੂੰ ਬਾਈ।
ਲਓ ਜੀ।
ਤੇ ਬੰਨ੍ਹ ਕੇ ਫਿਰ ਆਪਾਂ ਰੇਟ ਰੂਟ ਦਾ ਇਹਦਾ ਵੀ ਕਰਾਂਗੇ। ਪਲੀ ਪੁਲੀ ਬਹੁਤ ਆ ਬਾਈ ਜੇ ਆਪਾਂ ਕਹਿ ਦਈਏ ਹਨਾ।
ਪਲੀਆਂ ਬਰੀਕੀਆਂ ਬਹੁਤ ਆ, ਵੱਛੀ ਬਹੁਤ ਜ਼ਿਆਦਾ ਚੰਗੀ ਆ। ਬਸ ਇਹ ਨਹਾਉਣ ਧਵਾਉਣ ਵਾਲੀ ਆ, ਬਸ ਜੇ ਨਹਾ ਧਵਾ ਲਈ ਤੇ ਗੱਲ ਹੋਰ ਹੋ ਜਾਣੀ।
ਨਵਾ ਕੇ ਫੇਰ ਗੱਲ ਹੋਰ ਬਣ ਜਾਣੀ ਜੀ ਨਾ। ਤੇ ਕੁਲਦੀਪ ਬਾਈ, ਫਿਰ ਕੀ ਉਮੀਦ ਕਰਦੇ ਆ ਵੀ ਇਹਦੇ ਦੁੱਧ ਦੀ ਹਨਾ?
ਇਹ ਬਾਈ ਇਹ ਦੇ ਦੂਗੀ 22-23 ਕਿਲੋ ਤਾਂ ਖੁੱਲ੍ਹਾ ਆਰਾਮ ਨਾਲ ਦੇ ਦੂਗੀ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਅੱਜ ਜਿਵੇਂ ਇਹ ਕੱਚੀ ਆ ਨਾ, ਅੱਜ ਦਾ ਇਹਦਾ ਰੇਟ ਕੀ ਆ?
ਅੱਜ ਦਾ ਰੇਟ ਤਾਂ ਇਹਦਾ 75,000 ਰੁਪਈਆ।
ਠੀਕ ਆ ਬਾਈ।
ਜੇ ਇਹ ਤਿਆਰ ਹੁੰਦੀ 15 ਦਿਨਾਂ ਨੂੰ ਤੇ ਆਪਾਂ ਰੇਟ ਦਾ ਹੋਰ ਹੋਊ ਇਹਦਾ।
ਉਦੋਂ ਬਾਈ ਫਰਕ ਪੈ ਜੂ ਰੇਟ ਦਾ ਹਨਾ?
ਪੈ ਜਾਣਾ ਬਾਈ ਫਰਕ।
ਕਿਉਂਕਿ ਜਾਨਵਰ ਤਿਆਰ ਹੋ ਗਿਆ, ਉਹ ਦੱਸਣ ਲੱਗ ਜਾਣਾ ਉਹਨੇ ਹਨਾ।
ਹਾਂਜੀ, ਹਾਂਜੀ।
ਠੀਕ ਆ ਵੀਰੇ। ਕੁਲਦੀਪ, ਇੱਕ ਵਾਰੀ ਫਾਰਮ ਦੀ ਪ੍ਰੋਪਰ ਲੋਕੇਸ਼ਨ ਬੋਲ ਕੇ ਤੇ ਮੋਬਾਈਲ ਨੰਬਰ ਬੋਲ ਦਿਓ, ਕਿਸੇ ਵੀ ਵੀਰ ਨੇ ਸੰਪਰਕ ਕਰਨਾ ਉਹਨੂੰ ਸੌਖਾ ਹੋ ਜਾਵੇ ਬਾਈ।
ਇੱਕ ਮੈਂ ਇਹਦਾ ਰੇਟ ਦੱਸ ਦਵਾਂ ਇਹਦਾ।
ਹਾਂਜੀ ਹਾਂਜੀ, ਰੇਟ।
ਰੇਟ ਇਹਦਾ 75,000 ਇਹਦਾ, ਠੀਕ ਹੈ ਜੀ।
ਠੀਕ ਆ ਬਾਈ।
ਤੇ ਮੇਰਾ ਮੋਬਾਈਲ ਨੰਬਰ ਹੈਗਾ 9465515741।
ਠੀਕ ਆ ਬਾਈ।
ਹਾਂਜੀ, ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਕਈ ਬਾਈ ਨਾ ਸਾਬੋ ਕੇ ਤਲਵੰਡੀ ਚਲੇ ਜਾਂਦੇ, ਕੋਈ ਤਲਵੰਡੀ ਮੱਲੀਆਂ ਚਲੇ ਜਾਂਦਾ।
ਹਾਂ।
ਇਹ ਤਲਵੰਡੀ ਭਾਈ ਆ ਬਾਈ, ਸਟੇਸ਼ਨ ਵਾਲੀ ਤਲਵੰਡੀ ਵੱਜਦੀ, ਸੰਦਾਂ ਵਾਲੀ ਤਲਵੰਡੀ ਵੱਜਦੀ ਆ।
ਹਾਂ।
ਨੇੜੇ ਸਾਡੇ ਦਾਣਾ ਮੰਡੀ, 84 ਕਿੱਲਿਆਂ ਦੀ ਦਾਣਾ ਮੰਡੀ ਸਾਡੀ ਬੈਕ ਸਾਈਡ ਆ ਜੀ। ਹਾਂਜੀ, ਇੱਥੇ ਆਪਣਾ।
ਤੇ ਕਿਸੇ ਵੀ ਵੀਰ ਨੇ ਹਨਾ ਦੋਨਾਂ ਵਹਿੜਾਂ ਬਾਰੇ ਕੋਈ ਜਾਣਕਾਰੀ ਲੈਣੀ ਆ, ਬਾਈ ਕੁਲਦੀਪ ਨੂੰ ਫੋਨ ਲਾ ਲਿਓ। ਤੇ ਜਿਹੜੀ ਆ ਜਰਸੀ ਆ, ਤੇ ਕਿਉਂਕਿ ਆਮ ਵੀਰ ਸ਼ੌਕੀਨ ਵੀ ਹੁੰਦੇ, ਤੇ ਬਾਈ ਨੇ ਧਾਰਾਂ ਵੀ ਮਾਰ ਕੇ ਦਿਖਾ ਦਿੱਤੀਆਂ, ਤੇ ਬਹੁਤ ਸੋਹਣੀ ਵਹਿੜ ਆ, ਤੇ ਕਿਸੇ ਦੁੱਧ ਚੋਣ ਵਾਲੇ ਨੇ ਲੈ ਕੇ ਜਾਣੀ ਆ। ਦੇਖੋ ਵੀ ਉਹਦਾ ਅਡਰ ਉਡਰ ਤੁਸੀਂ ਦੇਖੋ ਤੇ ਸੁੰਦਰਤਾ ਦੇਖੋ ਉਹਨਾਂ ਦੀ। ਤੇ ਜੇ ਕੁਲਦੀਪ ਮੈਂ ਕਹਿੰਦਾ ਵੱਛੀ ਹੁੰਦੀ ਫਿਰ ਇਹਨੇ ਤੈੜ ਤੋੜਦੀ ਜਾਣਾ।
ਫਿਰ ਬਾਈ ਇਹ 85,000 ਰੁਪਏ ਦੀ ਸੀ।
ਹਾਂ, ਹਨਾ। ਤੇ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।